ਸਾਰਿਆਂ ਨੂੰ raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਗਲੇ ਦੀ ਕਟਾਈ, ਪਾਈਪਿੰਗ ਵਾਲਾ ਗਲਾ ਡਿਜ਼ਾਈਨਰ। ਹੁਣ ਆਪਾਂ ਕੀ ਕਰਨਾ, ਜਿੰਨਾ ਆਪਾਂ ਚੌੜਾਈ ਰੱਖਣੀ ਆ, ਜੇ ਢਾਈ ਰੱਖਣੀ ਜਾਂ ਤਿੰਨ ਰੱਖਣੀ, ਜੋ ਵੀ ਰੱਖਣੀ, ਉਹਨੇ ਤੇ ਆਪਾਂ ਨਿਸ਼ਾਨੀ ਲਾ ਲੈਣੀ ਹੈ। ਠੀਕ ਹੈ, ਆਪਾਂ ਲਾਵਾਂਗੇ ਢਾਈ ਤੇ ਨਿਸ਼ਾਨ। ਵੱਧ ਆਪਾਂ ਇੱਕ ਸਵਾ ਇੰਚ ਵੱਧ ਰੱਖਣਾ, ਇਹ ਆਪਾਂ ਦੋ ਇੰਚ ਵੱਧ ਵੈਸੇ ਰੱਖ ਲਿਆ। ਆਹ ਵੇਖੋ, ਤੁਸੀਂ ਚੌੜਾਈ ਰੱਖਣੀ ਸਾਢੇ ਚਾਰ ਰੱਖ ਲਿਓ। ਠੀਕ ਹੈ, ਹੁਣ ਆਪਾਂ ਕੀ ਕਰਨਾ, ਜਿੰਨੀ ਆਪਣੀ ਲੰਬਾਈ ਆ, ਜਿੰਨੀ ਆਪਾਂ ਲੰਬਾਈ ਰੱਖਣੀ ਗਲੇ ਦੀ, ਉਨੀ ਤੁਸੀਂ ਲੰਬਾਈ ਰੱਖ ਲੈਣੀ ਆ। ਆ ਵੇਖੋ, ਮੈਂ ਰੱਖੂੰਗੀ ਸਾਢੇ ਛੇ ਗਲੇ ਦੀ ਲੈਂਥ, ਜਿੰਨਾ ਆਪਾਂ ਗਲਾ ਆਮ ਪਾਉਂਦੇ ਆ। ਹੁਣ ਤੁਸੀਂ ਕੀ ਕਰਨਾ, ਇਹਦੇ ਆਪਾਂ ਚੌਰਸ ਬਣਾ ਲਾਂਗੇ, ਡੱਬੀ ਬਣਾ ਲਾਂਗੇ। ਇੱਥੋਂ ਵੀ ਆਪਾਂ ਸਾਢੇ ਛੇ ਕਰਾਂਗੇ। ਆ ਵੇਖੋ, ਸਾਢੇ ਛੇ ਕੀਤਾ, ਇੱਥੇ ਆਪਾਂ ਢਾਈ ਤੇ ਨਿਸ਼ਾਨ ਲਾ ਲਿਆ। ਵੇਖੋ, ਇਹਨੂੰ ਆਪਾਂ ਮਿਲਾ ਲਾਂਗੇ। ਆ ਵੇਖੋ, ਮਿਲਾ ਲਿਆ। ਹੁਣ ਕੀ ਕਰਨਾ ਆਪਾਂ, ਇੱਥੋਂ ਆਪਾਂ ਗਲਾਈ ਪਾਵਾਂਗੇ ਗਲੇ ਦੀ। ਗਲਾਈ ਨਾ ਗੋਲ ਕਰਕੇ ਆਪਾਂ ਆ ਲੈ ਆਵਾਂਗੇ। ਆ ਵੇਖੋ, ਇਹ ਆਪਾਂ ਗੋਲ ਕਰਕੇ ਲੈ ਲਵਾਂਗੇ। ਆ ਵੇਖੋ, ਆਪਾਂ ਚੌਰਸ ਦੀ ਕਟਿੰਗ ਕਰ ਦਾਂਗੇ। ਆ ਵੇਖੋ, ਇਹ ਆਪਾਂ ਕਟਿੰਗ ਕਰ ਦਾਂਗੇ। ਆ ਵੇਖੋ, ਇਹ ਆਪਾਂ ਇੰਝ ਮਿਲਾਤਾ। ਠੀਕ ਹੈ, ਹੁਣ ਕੀ ਕਰਨਾ ਆਪਾਂ, ਆ ਵੇਖੋ, ਇਹਦੀ ਕਟਾਈ ਕਰ ਲਈ। ਪਹਿਲਾਂ ਆਪਾਂ ਇਹਦੀ ਕਟਾਈ ਕਰ ਲਾਂਗੇ। ਇੱਕ ਇੰਚ ਸਵਾ ਇੰਚ ਆਪਾਂ ਇੱਥੋਂ ਇੱਕ ਇੰਚ ਦੀ ਰੱਖ ਲਾਂਗੇ। ਇੱਕ ਇੰਚ ਦਾ ਆਪਾਂ ਨਿਸ਼ਾਨੀ ਲਗਾਉਂਦੇ ਰਵਾਂਗੇ। ਆ ਵੇਖੋ, ਇੱਕ ਇੰਚ ਦੀ ਆਪਾਂ ਨਿਸ਼ਾਨੀ ਲਗਾ ਲਈ। ਹੁਣ ਕੀ ਕਰਨਾ ਆਪਾਂ, ਆਹ ਚੀਜ਼ ਨੂੰ ਪਹਿਲੋਂ ਕਟਾਈ ਕਰ ਦਾਂਗੇ। ਆ ਵੇਖੋ, ਇਸ ਚੀਜ਼ ਦੀ ਆਪਾਂ ਕਟਾਈ ਕਰ ਲਾਂਗੇ। ਅੱਗੇ ਤੁਹਾਨੂੰ ਦੱਸਾਂਗੇ ਕਟਾਈ ਕਰਕੇ।
ਆਪਾਂ ਕਰ ਲਈ ਕਟਾਈ। ਹੁਣ ਤੁਸੀਂ ਕੀ ਕਰਨਾ, ਇਹ ਆਪਾਂ ਪਾਈਪਿੰਗ ਵਾਲਾ ਗਲਾ ਬਣਾਵਾਂਗੇ। ਅੱਜ ਆਪਾਂ ਤੁਹਾਨੂੰ ਕਟਾਈ ਦੱਸਾਂਗੇ, ਫਿਰ ਆਪਾਂ ਤੁਹਾਨੂੰ ਲੰਬਾਈ ਪਾਈਪਿੰਗ ਲਾਉਣੀ ਵੀ ਦੱਸਾਂਗੇ ਕੱਪੜੇ ਤੇ। ਆ ਵੇਖੋ, ਹੁਣ ਕੀ ਕਰਨਾ, ਆ ਵੇਖੋ, ਆਹ ਚੀਜ਼ ਸੈਂਟਰ ਆ। ਆ ਵੇਖੋ, ਕਰੀਜ ਬੰਨ੍ਹ ਲਈ। ਆ ਵੇਖੋ, ਕਰੀਜ ਆਪਾਂ ਬੰਨ੍ਹ ਲਈ, ਠੀਕ ਹੈ। ਹੁਣ ਕੀ ਕਰਨਾ, ਆਪਾਂ ਲੈਣਾ ਢਾਈ ਇੰਚ। ਢਾਈ ਇੰਚ ਇਹਦੀ ਇੱਥੋਂ ਲੈ ਕੇ ਆਪਾਂ ਢਾਈ ਇੰਚ ਤੇ ਆਪਾਂ ਸੈਂਟਰ 'ਚ ਨਿਸ਼ਾਨੀ ਲਾ ਲਾਂਗੇ। ਢਾਈ ਇੰਚ ਦਾ ਸਵਾ ਇੰਚ ਤੇ ਆਪਾਂ ਹੋਰ ਇੱਕ ਨਿਸ਼ਾਨ ਲਗਾ ਲਾਂਗੇ। ਇੱਥੋਂ ਆਪਾਂ ਅੱਧੀ ਇੰਚ ਦੀ ਇੱਧਰ ਨੂੰ ਨਿਸ਼ਾਨੀ ਲਾਵਾਂਗੇ, ਠੀਕ ਹੈ। ਆ ਵੇਖੋ, ਇੱਥੋਂ ਆਪਾਂ ਗਲਾਈ ਪਾ ਦਾਂਗੇ, ਇੱਥੋਂ ਤੀਕਰ ਆਪਾਂ ਗਲਾਈ ਲੈ ਆਵਾਂਗੇ, ਠੀਕ ਹੈ ਜੀ। ਹੁਣ ਕੀ ਕਰਨਾ, ਢਾਈ ਇੰਚ ਦੀ ਆਪਾਂ ਫੇਰ ਨਿਸ਼ਾਨੀ ਲਾ ਲਾਂਗੇ ਸੈਂਟਰ 'ਚ। ਢਾਈ ਇੰਚ ਦੇ ਵਿੱਚੋਂ ਫੇਰ ਸੈਂਟਰ ਕਰਾਂਗੇ ਆਪਾਂ, ਆ ਗਿਆ ਸਵਾ ਇੰਚ। ਸਵਾ ਇੰਚ ਜਿੱਥੇ ਆਉਂਦਾ ਉੱਥੇ ਆਪਾਂ ਅੱਧੀ ਇੰਚ ਦੀ ਨਿਸ਼ਾਨੀ ਲਾ ਲਾਂਗੇ। ਇਹਨੂੰ ਆਪਾਂ ਇੱਧਰ ਨਿਸ਼ਾਨੀ ਲਾਵਾਂਗੇ। ਹੁਣ ਹੁਣ ਆਪਾਂ ਇੱਕ ਇੱਧਰ ਲਾਈ ਸੀ, ਹੁਣ ਆਪਾਂ ਕੀ ਕਰਨਾ, ਇੱਧਰ ਅੱਧੀ ਇੰਚ ਦੀ ਨਿਸ਼ਾਨੀ ਲਾ ਲਾਂਗੇ। ਇਹਦੀ ਗਲਾਈ ਨਾਲ ਇੰਝ ਆਪਾਂ ਮਿਲਾ ਲਾਂਗੇ। ਵੇਖੋ, ਮਿਲਾ ਲਿਆ। ਹੁਣ ਕੀ ਕਰਨਾ, ਇੱਕ ਢਾਈ ਇੰਚ ਦੀ ਆਪਾਂ ਫੇਰ ਨਿਸ਼ਾਨੀ ਲਾ ਲਾਂਗੇ। ਆਹ ਵੇਖੋ, ਕਰੀਜ ਦੀ ਸੈਂਟਰ ਰੱਖਣੀ। ਢਾਈ ਇੰਚ ਦਾ ਆਪਾਂ ਫੇਰ ਸੈਂਟਰ ਕਰਨਾ। ਆਹ ਵੇਖੋ, ਢਾਈ ਇੰਚ ਦਾ ਸੈਂਟਰ ਆ ਗਿਆ ਜੀ ਸਵਾ ਇੰਚ। ਸਵਾ ਇੰਚ ਦੇ ਆਪਾਂ ਇੱਧਰ ਕੀਤੀ, ਫਿਰ ਆਪਾਂ ਇੱਧਰ ਕੀਤੀ, ਹੁਣ ਆਪਾਂ ਫੇਰ ਇੱਧਰ ਕਰਾਂਗੇ। ਅੱਧੀ ਇੰਚ ਤੇ ਨਿਸ਼ਾਨੀ ਲਾਵਾਂਗੇ, ਅੱਧੀ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਫਿਰ ਕੀ ਕਰਨਾ, ਇਹਨੂੰ ਫਿਰ ਗਲਾਈ ਪਾਵਾਂਗੇ।
ਗੋਲਾਈ ਪਾ ਲਈ। ਇਹ ਹੋ ਗਏ ਤਿੰਨ। ਆਪਾਂ ਆਪਣੀ ਮਰਜ਼ੀ ਆ, ਆਪਾਂ ਜੇ ਵੱਧ ਇੱਕ ਪੈਟਰਨ ਕਰਨਾ ਤੇ ਕਰ ਸਕਦੇ ਹਾਂ, ਨਹੀਂ ਤੇ ਆਪਾਂ ਇੱਥੋਂ ਹੀ ਐਂ ਕਰਕੇ ਐਂ ਕਰ ਦਾਂਗੇ। ਇੱਕ ਇੰਚ ਦਾ ਆਪਾਂ ਥੱਲੇ ਸਿੱਧਾ ਰੱਖ ਲਾਂਗੇ। ਆਹ ਵੇਖੋ, ਠੀਕ ਹੈ ਜੀ। ਇਹ ਆਪਣਾ ਹੋ ਗਿਆ ਜੀ ਗਲਾ ਪਾਈਪਿੰਗ ਵਾਲਾ, ਠੀਕ ਹੈ। ਹੁਣ ਆਪਾਂ ਕੀ ਕਰਨਾ, ਤੁਸੀਂ ਕੀ ਕਰਨਾ, ਇਹਨੂੰ ਪਹਿਲਾਂ ਸੈਂਟਰ ਦੇ ਵਿੱਚ ਕਟਾਈ ਕਰ ਦੇਣੀ। ਆਹ ਵੇਖੋ, ਇਹਨੂੰ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਇਆ, ਲਾਈਨ ਬਣਾਈ, ਉੱਥੇ ਉੱਥੇ ਆਪਾਂ ਨਿਸ਼ਾਨੀ ਕਟਾਈ ਕਰ ਦਾਂਗੇ, ਠੀਕ ਹੈ ਜੀ। ਇਹ ਆਪਾਂ ਦੋਹਰੀ ਪਾਈਪਿੰਗ ਲਾਵਾਂਗੇ ਇਹਦੇ ਵਿੱਚ। ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਦੋਹਰੀ ਪਾਈਪਿੰਗ ਲਾ ਕੇ ਦੱਸਾਂਗੇ। ਇਹ ਹੋ ਗਈ ਜੀ ਆਪਣੀ ਕਟਾਈ। ਹੁਣ ਕੀ ਕਰਨਾ, ਇੱਕ ਪੁਆਇੰਟ ਇੱਧਰੋਂ ਕਟਾਈ ਕਰਨੀ, ਇੱਕ ਪੁਆਇੰਟ ਹੀ ਆਪਾਂ ਇੱਧਰੋਂ ਕਟਾਈ ਕਰਾਂਗੇ। ਆਹ ਵੇਖੋ, ਇੱਕ ਪੁਆਇੰਟ ਇੱਕ ਪੁਆਇੰਟ ਹੀ ਆਪਾਂ ਲਵਾਂਗੇ। ਆਹ ਵੇਖੋ, ਇੱਕ ਪੁਆਇੰਟ 'ਤੇ ਆਪਾਂ ਨਿਸ਼ਾਨ ਲਾ ਦਾਂਗੇ। ਹੁਣ ਆਹ ਵੇਖੋ, ਇੱਕ ਇੱਕ ਪੁਆਇੰਟ 'ਤੇ ਆਪਾਂ ਨਿਸ਼ਾਨ ਲਾਉਂਦੇ ਜਾਵਾਂਗੇ। ਨਿਸ਼ਾਨ ਦੇ ਨਾਲ ਇਹ ਆ ਕਿ ਆਪਾਂ ਬਰਾਬਰ ਬਰਾਬਰ ਕਟਾਈ ਕਰ ਲਾਂਗੇ। ਇਹ ਤੁਹਾਨੂੰ ਗਲਾ ਬਣਾ ਕੇ ਵਿਖਾਵਾਂਗੇ ਪਾਈਪਿੰਗ ਲਾ ਕੇ। ਬਹੁਤ ਹੀ ਸੁੰਦਰ ਡਿਜ਼ਾਈਨ ਹੈ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ, ਕਮੈਂਟ ਨਹੀਂ ਤੁਸੀਂ ਕਰਦੇ। ਹੁਣ ਆਪਾਂ ਇੱਧਰਲੀ ਸਾਈਡ 'ਤੇ ਵੀ ਇੱਕ ਇੱਕ ਪੁਆਇੰਟ ਦਾ ਨਿਸ਼ਾਨ ਲਾਉਂਦੇ ਜਾਵਾਂਗੇ।
ਆਹ ਵੇਖੋ, ਇਹ ਹੁਣ ਆਪਾਂ ਲਾ ਲਏ ਨਿਸ਼ਾਨ, ਠੀਕ ਹੈ, ਇੱਕ ਪੁਆਇੰਟ ਦਾ ਇੱਧਰੋਂ। ਆਹ ਵੇਖੋ, ਇੱਦਾਂ ਹੀ ਆਪਾਂ ਇਹ ਆਪਾਂ ਆਹ ਵੇਖੋ, ਇੱਦਾਂ ਆਪਾਂ ਲਾ ਲਏ ਨਿਸ਼ਾਨ। ਆਹ ਵੇਖੋ, ਇੱਕ ਪੁਆਇੰਟ ਦੇ ਨਿਸ਼ਾਨ ਲਾ ਲਏ, ਇੱਧਰੋਂ ਵੀ ਆਪਾਂ ਇੱਕ ਪੁਆਇੰਟ ਦਾ ਨਿਸ਼ਾਨ ਲਗਾ ਲਿਆ। ਆਹ ਵੇਖੋ, ਆਹ ਵੇਖੋ, ਇੱਧਰ ਵੀ ਆਪਾਂ ਇੱਕ ਦਾ ਲਵਾ ਲਿਆ। ਇਹਦੀ ਆਪਾਂ ਕਰ ਦਾਂਗੇ ਹੁਣ ਕਟਾਈ। ਇੱਧਰੋਂ ਕਟਾਈ ਕਰਤੀ ਹੈ, ਠੀਕ ਹੈ। ਹੁਣ ਕੀ ਕਰਨਾ ਆਪਾਂ, ਇੱਧਰੋਂ ਸ਼ੁਰੂ ਕਰਨਾ, ਇੱਧਰੋਂ ਵੀ ਆਪਾਂ ਇੱਕ ਇੱਕ ਪੁਆਇੰਟ ਦੀ ਕਟਾਈ ਕਰ ਦਾਂਗੇ। ਤੁਹਾਨੂੰ ਬਣਾ ਕੇ ਵਿਖਾਵਾਂਗੇ। ਇਹ ਡਬਲ ਪਾਈਪਿੰਗ ਲੱਗੇਗੀ ਇਹਦੇ ਵਿੱਚ, ਸਾਈਡ ਤੇ ਬਟਨ ਲੱਗਣਗੇ। ਆ ਲਓ, ਆ ਵੇਖੋ, ਇੱਥੇ ਆਪਣੇ ਕਢਾਈ ਨਾਲ ਦੀ ਪਾਈਪਿੰਗ ਲਾਵਾਂਗੇ। ਜਿੱਦਾਂ ਦੀ ਕਢਾਈ ਹੋਏਗੀ ਉਸ ਤਰ੍ਹਾਂ ਦੀ ਆਪਾਂ ਪਾਈਪਿੰਗ ਲਾਇਓ। ਇੱਥੇ ਇਸ ਸਾਈਡ ਤੇ ਆਪਾਂ ਬਟਨ ਲਾਵਾਂਗੇ ਵੱਡੇ ਵਾਲੇ। ਉਹ ਬਟਨ ਲਾ ਕੇ ਤੁਹਾਨੂੰ ਆਪਾਂ ਕੱਪੜੇ ਤੇ ਪਾਈਪਿੰਗ ਲਾ ਕੇ ਦੱਸਾਂਗੇ ਨੈਕਸਟ ਵੀਡੀਓ 'ਚ, ਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇਹ ਹੈ ਜੀ ਸਾਡਾ ਡਿਜ਼ਾਈਨਰ ਗਲਾ। ਇੱਦਾਂ ਆਪਾਂ ਤੁਹਾਨੂੰ ਪਾਈਪਿੰਗ ਲਾਉਣੀ ਦੱਸਾਂਗੇ।